ਉਹ ਹਾਂ ਵੀ, ਕੀ ਸੋਚ ਕੀ ਸੋਚੀ ਜਾਣਾ ਹੈ?
ਹਾਂ, ਆ ਵੀ ਗਿਆ ਤੂੰ?
ਹਾਂ।
ਚੱਲ ਚਿੜੀ ਉੱਡ ਕਾਂ ਉੱਡ ਖੇਡਦੇ ਅੱਜ।
ਇਹ ਕੀ ਹੁੰਦਾ ਹੈ?
ਇਹ ਖੇਡ ਹੁੰਦੀ ਹੈ ਵੀ ਆਪਾਂ ਉਂਗਲਾਂ ਧਰਾਂਗੇ, ਠੀਕ ਹੈ?
ਹਾਂ।
ਉਂਗਲ ਧਰ ਐਵੇਂ ਵੀ ਚਿੜੀ ਉੱਡ, ਕਾਂ ਉੱਡ, ਕਬੂਤਰ ਉੱਡ, ਤੋਤਾ ਉੱਡ, ਗਾਂ ਉੱਡ।
ਹਾਂ। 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 ਹਾਂ।
ਹਾਂ, ਤੂੰ ਉਡਾਤੀ ਆ ਗਾਂ ਦੇ, ਹੁਣ ਤੇਰੇ ਪੈਣਗੀਆਂ ਇਹ। ਐ ਕਰ ਹੱਥ, ਤੂੰ ਗਾਂ ਤਾਂ ਉੱਡਦੀ ਨਹੀਂ ਹੁੰਦੀ, ਤੂੰ ਗਾਂ ਕਾਹਤੋਂ ਉਡਾਈ ਐ? ਹੱਥ ਕਰ ਐਵੇਂ, ਐ ਹੱਥ ਕਰ।
ਉਹ ਸਾਡੇ ਤਾਂ ਸਾਧਨ ਨੇ, ਗਾਂ ਵੀ ਉੱਡਦੀ ਹੈ ਸਾਡੇ ਤਾਂ।
ਐ ਨਹੀਂ, ਉਰੇ ਧਰਤੀ ਤੇ ਆਇਆ ਤੂੰ, ਉਰੇ ਉਰੇ ਵਿਆਹ 'ਚ ਨਹੀਂ ਆਇਆ, ਉਹ 'ਚ ਨਹੀਂ ਆਇਆ, ਉਰੇ ਸੁਰਗ 'ਚ ਨਹੀਂ ਫਿਰਦਾ। ਇੱਥੇ ਤੇਰੇ ਪੈਣਗੀਆਂ। ਹੁਣ ਤੂੰ ਹੱਥ ਬਚਾਉਣੇ ਨੇ, ਪਰਾਂ ਕਰਨੇ ਨੇ ਹੱਥ, ਠੀਕ ਹੈ? ਜੇ ਤੂੰ ਪਰਾਂ ਕਰ ਗਿਆ ਫਿਰ ਤੂੰ ਬਚ ਗਿਆ, ਤੂੰ ਜਿੱਤ ਗਿਆ। ਫਿਰ ਨੂਣ, ਮਿਰਚ, ਮਸਾਲਾ, ਹਲਦੀ। ਇੱਧਰ ਕਰ ਹੱਥ।
ਬੜੇ ਕਰੜੇ ਨੇ ਹੱਥ ਤੇਰੇ ਓਏ।
ਆਈ ਆ ਵੀਰੇ ਇਹ ਨੂਣ, ਮਿਰਚ, ਮਸਾਲਾ, ਹਲਦੀ। ਇੱਧਰ ਕਰ ਹੁਣ, ਇੱਧਰ, ਇੱਧਰ ਆ।
ਬਸ ਬਈ, ਦੁਬਾਰੇ।
ਦੁਬਾਰੇ ਦਬੂਰੇ ਨਹੀਂ, ਜਿੰਨਾ ਚਿਰ ਪਈ ਜਾਣਗੇ ਓਨਾ ਚਿਰ ਓਨਾ ਚਿਰ ਨਹੀਂ ਖਹਿੜਾ ਛੁੱਟਦਾ ਤੇਰਾ।
ਹਾਂ।
ਹੈਲੋ, ਇੱਧਰ ਆ। ਨੂਣ, ਮਿਰਚ, ਮਸਾਲਾ, ਹਲਦੀ।
ਇਹ ਬਚਾ ਲਾ ਰੱਬਾ।
ਨੂਣ, ਮਿਰਚ, ਮਸਾਲਾ, ਹਲਦੀ।
ਮੈਂ ਤਾਂ ਜਾਣਾ ਬਈ।
ਐ ਨਹੀਂ।